ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਦੇ ਹਾਂ ਅਮੀਰ ਲੋਕ ਪੈਸਿਆਂ ਦੀ ਕਾਢ ਕਿਵੇਂ ਕੱਢਦੇ ਹਨ। ਮੈਂ ਉੱਨੀ ਸੌ ਚੁਰਾਸੀ ਤੋਂ ਵਪਾਰਕ ਤੌਰ ਤੇ ਪੜ੍ਹਾ ਰਿਹਾ। ਇਹ ਇੱਕ ਪਰੇਸ਼ਾਨ ਕਰਨ ਵਾਲਾ ਕੰਮ ਵੀ ਹੈ, ਕਿਉਂਕਿ ਮੈਂ ਹਜ਼ਾਰਾਂ ਬੱਚਿਆਂ ਨੂੰ ਪੜ੍ਹਾਇਆ ਤੇ ਮੈਂ ਸਾਰਿਆਂ ਵਿੱਚ ਇੱਕੋ ਗੱਲ ਦੇਖੀ ਹੈ, ਜਿਸ ਵਿੱਚ ਮੈਂ ਵੀ ਸ਼ਾਮਲ ਹਾਂ। ਸਾਡੇ ਅੰਦਰ ਕਾਫੀ ਸਾਰੀਆਂ ਸੰਭਾਵਨਾਵਾਂ ਹੁੰਦੀਆਂ ਹਨ। ਸਾਨੂੰ ਸ੍ਰਿਸ਼ਟੀ ਵੱਲੋਂ ਬਹੁਤ ਸਾਰੇ ਤੋਹਫੇ ਵੀ ਦਿੱਤੇ ਗਏ ਨੇ, ਪਰ ਜਿਹੜੀ ਚੀਜ਼ ਸਾਨੂੰ ਸਾਰਿਆਂ ਨੂੰ ਪਿੱਛੇ ਨੂੰ ਧੱਕਦੀ ਹੈ, ਉਹ ਹੈ ਆਪਣੇ ਆਪ ਬਾਰੇ ਸ਼ੱਕ। ਤਕਨੀਕੀ ਜਾਣਕਾਰੀ ਦੀ ਘਾਟ ਦੇ ਕਾਰਨ ਅਸੀਂ ਪਿੱਛੇ ਨਹੀਂ ਰਹਿੰਦੇ, ਬਲਕਿ ਆਤਮ ਵਿਸ਼ਵਾਸ ਦੀ ਘਾਟ ਕਾਰਨ ਪਿੱਛੇ ਰਹਿੰਦੇ ਹਾਂ। ਕਈ ਲੋਕਾਂ ਤੇ ਇਸ ਦਾ ਅਸਰ ਜ਼ਿਆਦਾ ਹੁੰਦਾ ਹੈ। ਸਾਡੇ ਸਾਰਿਆਂ ਦੇ ਅੰਦਰ ਬਹਾਦਰ, ਪ੍ਰਤਿਭਾਸ਼ਾਲੀ ਤੇ ਖਤਰਾ ਲੈਣ ਵਾਲੇ ਗੁਣ ਵੀ ਮੌਜੂਦ ਨੇ, ਪਰ ਇਹਨਾਂ ਦਾ ਦੂਜਾ ਪਹਿਲੂ ਵੀ ਹੁੰਦਾ ਹੈ, ਜਿਹੜਾ ਗੋਡੇ ਟੇਕਣ ਦੀ ਲੋੜ ਪੈਣ ਤੇ ਭੀਖ ਵੀ ਮੰਗ ਸਕਦਾ ਹੈ। ਦੋਨਾਂ ਚੋਂ ਕਿਸੇ ਇੱਕ ਨੂੰ ਵੀ ਮਾੜਾ ਨਹੀਂ ਕਿਹਾ ਜਾ ਸਕਦਾ, ਪਰ ਬਤੌਰ ਇੱਕ ਟੀਚਰ ਮੈਂ ਇਹ ਜਾਣਿਆ ਕਿ ਵਿਅਕਤੀ ਦੀ ਪ੍ਰਤਿਭਾ ਦਾ ਸਭ ਤੋਂ ਵੱਡਾ ਦੁਸ਼ਮਣ ਹੈ ਡਰ ਤੇ ਆਪਣੇ ਆਪ ਦੀ ਸਮਰੱਥਾ ਬਾਰੇ ਚ ਸ਼ੱਕ। ਇਹ ਦੇਖ ਕੇ ਮੈਨੂੰ ਦੁੱਖ ਹੁੰਦਾ ਹੈ ਕਿ ਕਈ ਵਿਦਿਆਰਥੀ ਜਵਾਬ ਜਾਣਦੇ ਸਨ, ਪਰ ਉਹਨਾਂ 'ਚ ਜਵਾਬ ਦੇਣ ਦੀ ਹਿੰਮਤ ਨਹੀਂ ਸੀ। ਅਸਲ ਜ਼ਿੰਦਗੀ 'ਚ ਸਮਾਰਟ ਲੋਕ ਅੱਗੇ ਨਹੀਂ ਵੱਧ ਪਾਉਂਦੇ, ਬਹਾਦਰ ਲੋਕ ਅੱਗੇ ਵੱਧ ਜਾਂਦੇ ਨੇ। ਮੇਰੇ ਨਿੱਜੀ ਅਨੁਭਵਾਂ 'ਚ ਤੁਹਾਡੇ ਫਾਈਨੈਂਸ਼ੀਅਲ ਜੀਨੀਅਸ ਲਈ ਤਕਨੀਕੀ ਗਿਆਨ ਵੀ ਲੋੜੀਂਦਾ ਹੈ ਅਤੇ ਹਿੰਮਤ ਵੀ। ਜੇਕਰ ਤੁਹਾਨੂੰ ਬਹੁਤ ਡਰ ਲੱਗਦਾ ਹੈ, ਤਾਂ ਤੁਹਾਡੀ ਪ੍ਰਤਿਭਾ ਦਾ ਦਮਨ ਹੁੰਦਾ ਹੈ। ਮੇਰੀ ਕਲਾਸ ਵਿੱਚ ਮੈਂ ਵਿਦਿਆਰਥੀਆਂ ਨੂੰ ਬਹੁਤ ਪ੍ਰੇਰਿਤ ਕਰਦਾ ਕਿ ਉਹ ਖਤਰੇ ਲੈਣਾ ਸਿੱਖਣ, ਬਹਾਦਰ ਬਣਨ ਅਤੇ ਆਪਣੀ ਪ੍ਰਤਿਭਾ ਦੁਆਰਾ ਆਪਣੇ ਡਰ ਨੂੰ ਤਾਕਤ ਅਤੇ ਹੁਸ਼ਿਆਰੀ 'ਚ ਬਦਲਣ। ਕੁਝ ਲੋਕਾਂ ਲਈ ਇਹ ਸਿਧਾਂਤ ਕੰਮ ਕਰਦਾ ਹੈ, ਜਦੋਂ ਕਿ ਕਈਆਂ ਨੂੰ ਇਹ ਡਰਾਉਣਾ ਲੱਗਦਾ ਹੈ। ਮੈਂ ਇਹ ਵੀ ਜਾਣਦਾ ਕਿ ਜ਼ਿਆਦਾਤਰ ਲੋਕ ਪੈਸਿਆਂ ਬਾਰੇ ਬਹੁਤ ਸੁਰੱਖਿਅਤ ਖੇਡ ਖੇਡਣਾ ਪਸੰਦ ਕਰਦੇ ਨੇ। ਮੈਂ ਇਹੋ ਜਿਹੇ ਸਵਾਲ ਵੀ ਸੁਣੇ ਹਨ, ਖਤਰਾ ਕਿਉਂ ਲਿਆ ਜਾਵੇ? ਮੈਂ ਪੈਸੇ ਦੀ ਸਮਝ ਕਿਉਂ ਵਿਕਸਿਤ ਕਰਾਂ? ਅਤੇ ਮੈਂ ਜਵਾਬ ਦਿੰਦਾ ਹਾਂ, ਕੇਵਲ ਇਸ ਲਈ ਤਾਂ ਕਿ ਤੁਹਾਡੇ ਕੋਲ ਜ਼ਿਆਦਾ ਵਿਕਲਪ ਹੋਣ। ਇਸ ਦਾ ਜਵਾਬ ਕੋਈ ਹੋਰ ਨਹੀਂ ਦੇ ਸਕਦਾ, ਤੁਸੀਂ ਆਪ ਹੀ ਦੇ ਸਕਦੇ ਹੋ, ਕਿਉਂਕਿ ਅਜੋਕਾ ਯੁੱਗ ਸਭ ਤੋਂ ਜ਼ਿਆਦਾ ਰੋਮਾਂਚਕਾਰੀ ਯੁੱਗ ਹੈ। ਮੈਂ ਚਾਹੁੰਦਾ ਹਾਂ ਕਿ ਪਰਿਵਰਤਨ ਤੋਂ ਡਰਨ ਦੀ ਬਜਾਏ ਉਸ ਦਾ ਸਵਾਗਤ ਕਰ ਸਕਾਂ। ਅੱਜ ਦਾ ਯੁੱਗ ਸਭ ਤੋਂ ਜ਼ਿਆਦਾ ਰੋਮਾਂਚਕਾਰੀ ਯੁੱਗ ਹੈ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਤੁਸੀਂ ਜ਼ਿਆਦਾ ਅਮੀਰ ਹੋ ਜਾਵੋਗੇ ਅਤੇ ਜੇਕਰ ਤੁਸੀਂ ਇੰਜ ਨਹੀਂ ਕਰਦੇ ਤਾਂ ਅੱਗੇ ਆਉਣ ਵਾਲਾ ਸਮਾਂ ਤੁਹਾਡੇ ਵਾਸਤੇ ਬੜਾ ਡਰਾਉਣਾ ਹੋਵੇਗਾ। ਉਸ ਸਮੇਂ ਅੰਦਰ ਤੁਸੀਂ ਬਹਾਦਰੀ ਨਾਲ ਅੱਗੇ ਵਧਣ ਵਾਲੇ ਲੋਕਾਂ ਨੂੰ ਸਫਲ ਤੇ ਪੁਰਾਣੇ ਸਿਧਾਂਤਾਂ ਨਾਲ ਜਕੜੇ ਹੋਏ ਲੋਕਾਂ ਨੂੰ ਅਸਫਲ ਹੁੰਦਿਆਂ ਦੇਖੋਗੇ। ਤਿੰਨ ਸੌ ਸਾਲ ਪਹਿਲਾਂ ਜ਼ਮੀਨ ਹੀ ਸੰਪਤੀ ਸੀ। ਇਸ ਲਈ ਜਿਸ ਆਦਮੀ ਕੋਲ ਜ਼ਮੀਨ ਸੀ, ਉਸ ਦੇ ਕੋਲ ਸੰਪਤੀ ਸੀ। ਫਿਰ ਫੈਕਟਰੀਆਂ ਆਈਆਂ, ਉਤਪਾਦਨ ਸ਼ੁਰੂ ਹੋਇਆ।
ਤੇ ਅਮਰੀਕਾ ਨੇ ਆਪਣਾ ਦਬਦਬਾ ਬਣਾ ਲਿਆ। ਉਦਯੋਗਪਤੀਆਂ ਕੋਲ ਸੰਪਤੀ ਆ ਗਈ। ਅੱਜ ਸੂਚਨਾ ਦਾ ਯੁੱਗ ਹੈ, ਜਿਸ ਲਈ ਜਿਸ ਵਿਅਕਤੀ ਕੋਲ ਜਿੰਨੀ ਜ਼ਿਆਦਾ ਤੇ ਛੇਤੀ ਸੂਚਨਾ ਆ ਜਾਂਦੀ ਹੈ, ਉਹ ਅਮੀਰ ਹੋ ਜਾਂਦਾ ਹੈ। ਸਮੱਸਿਆ ਇਹ ਹੈ ਕਿ ਸੂਚਨਾ ਦੁਨੀਆ ਭਰ ਵਿੱਚ ਪ੍ਰਕਾਸ਼ ਦੀ ਗਤੀ ਨਾਲ ਉੱਡ ਰਹੀ ਹੈ। ਇਸ ਨਵੀਂ ਸੰਪਤੀ ਨੂੰ ਸੀਮਾਵਾਂ ਤੇ ਦਾਇਰਿਆਂ ਵਿੱਚ ਨਹੀਂ ਬੰਨ੍ਹਿਆ ਜਾ ਸਕਦਾ, ਜਿਸ ਤਰ੍ਹਾਂ ਜ਼ਮੀਨ ਤੇ ਫੈਕਟਰੀਆਂ ਨੂੰ ਬੰਨ੍ਹਿਆ ਜਾ ਸਕਦਾ ਹੈ। ਅੱਜ ਮੈਂ ਇੰਨੇ ਸਾਰੇ ਲੋਕਾਂ ਨੂੰ ਸੰਘਰਸ਼ ਕਰਦਿਆਂ ਤੇ ਆਮ ਕਰਕੇ ਜ਼ਿਆਦਾ ਕਰੜੀ ਮਿਹਨਤ ਕਰਦੇ ਹੋਏ ਦੇਖਦਾ ਹਾਂ। ਇੰਜ ਇਸ ਲਈ ਹੁੰਦਾ ਹੈ ਕਿਉਂਕਿ ਉਹ ਪੁਰਾਣੇ ਵਿਚਾਰਾਂ ਨੂੰ ਘੁੱਟ ਕੇ ਫੜੇ ਰੱਖਦੇ ਹਨ। ਉਹ ਚਾਹੁੰਦੇ ਹਨ ਕਿ ਚੀਜ਼ਾਂ ਉਹਨਾਂ ਦੇ ਹਿਸਾਬ ਨਾਲ ਹੋਣ। ਉਹ ਪਰਿਵਰਤਨਾਂ ਦਾ ਵਿਰੋਧ ਕਰਦੇ ਹਨ। ਪੁਰਾਣੇ ਵਿਚਾਰ ਉਹਨਾਂ ਦੇ ਸਭ ਤੋਂ ਵੱਡੇ ਵਿਰੋਧੀ ਬਣ ਜਾਂਦੇ ਹਨ ਤੇ ਇਹੋ ਜਿਹਾ ਇਸ ਕਰਕੇ ਹੁੰਦਾ ਕਿਉਂਕਿ ਉਹ ਇਹ ਜਾਣ ਹੀ ਨਹੀਂ ਪਾਉਂਦੇ ਕਿ ਜਿਹੜੇ ਵਿਚਾਰ ਪੁਰਾਣੇ ਜ਼ਮਾਨੇ ਵਿੱਚ ਸੰਪਤੀ ਸਨ, ਉਹ ਅੱਜ ਇਸ ਲਈ ਨਹੀਂ ਹਨ ਕਿਉਂਕਿ ਜ਼ਮਾਨਾ ਅੱਗੇ ਵੱਧ ਚੁੱਕਿਆ ਹੈ। ਉੱਨੀ ਸੌ ਚੁਰਾਸੀ ਤੋਂ ਮੈਂ ਕਰੋੜਾਂ ਰੁਪਏ ਕਮਾ ਰਿਹਾ ਤੇ ਕੇਵਲ ਇਸ ਵਾਸਤੇ ਕਮਾ ਰਿਹਾ ਕਿਉਂਕਿ ਸਕੂਲ ਸਿਸਟਮ ਉਹ ਨਹੀਂ ਸਿਖਾਉਂਦਾ ਜਿਹੜਾ ਮੈਂ ਸਿਖਾ ਰਿਹਾ। ਸਕੂਲ ਵਿੱਚ ਜ਼ਿਆਦਾਤਰ ਟੀਚਰ ਲੈਕਚਰ ਦਿੰਦੇ ਨੇ। ਆਪਣੇ ਵਿਦਿਆਰਥੀ ਜੀਵਨ ਵਿੱਚ ਮੈਨੂੰ ਲੈਕਚਰ ਤੋਂ ਚਿੜ ਸੀ। ਮੈਂ ਬਹੁਤ ਛੇਤੀ ਬੋਰ ਹੋ ਜਾਂਦਾ ਤੇ ਮੇਰਾ ਦਿਮਾਗ ਇੱਧਰ-ਉੱਧਰ ਭਟਕਣ ਲੱਗਦਾ ਸੀ। ਉੱਨੀ ਸੌ ਚੁਰਾਸੀ ਅੰਦਰ ਮੈਂ ਖੇਡ-ਖੇਡ ਵਿੱਚ ਸਿੱਖਿਆ ਦੇਣਾ ਸ਼ੁਰੂ ਕੀਤਾ। ਮੈਂ ਨੌਜਵਾਨ ਵਿਦਿਆਰਥੀਆਂ ਨੂੰ ਹੱਲਾਸ਼ੇਰੀ ਦਿੱਤੀ ਕਿ ਉਹ ਇਹਨਾਂ ਖੇਡਾਂ ਨੂੰ ਗਿਆਨ ਵਧਾਉਣ ਦੇ ਇਸ ਪਹਿਲੂ ਨਾਲ ਦੇਖਣ ਕਿ ਉਹ ਕੀ ਜਾਣਦੇ ਹਨ ਅਤੇ ਉਹਨਾਂ ਨੂੰ ਕੀ ਸਿੱਖਣਾ ਚਾਹੀਦਾ ਹੈ। ਬੋਰਡ ਗੇਮ ਵਾਂਗ ਦੁਨੀਆ ਵੀ ਇੱਕਦਮ ਫੀਡਬੈਕ ਦਿੰਦੀ ਹੈ। ਜੇਕਰ ਅਸੀਂ ਜ਼ਿਆਦਾ ਧਿਆਨ ਦੇਈਏ ਤਾਂ ਅਸੀਂ ਜ਼ਿਆਦਾ ਸਿੱਖ ਸਕਦੇ ਹਾਂ। ਕੈਸ਼ ਫਲੋ ਨਾਮ ਦਾ ਇਹ ਖੇਡ ਹਰ ਖਿਡਾਰੀ ਨੂੰ ਨਿੱਜੀ ਫੀਡਬੈਕ ਦੇਣ ਦੇ ਹਿਸਾਬ ਨਾਲ ਤਿਆਰ ਕੀਤਾ ਗਿਆ। ਮੈਂ ਇੱਕ ਹਜ਼ਾਰ ਤੋਂ ਵੱਧ ਲੋਕਾਂ ਨੂੰ ਇਹ ਖੇਡ ਖੇਡਦਿਆਂ ਦੇਖਿਆ। ਉਹ ਲੋਕ ਜਿਹੜੇ ਇਸ ਖੇਡ ਦੀ ਚੂਹਾ ਦੌੜ ਤੋਂ ਸਭ ਤੋਂ ਛੇਤੀ ਨਿਕਲ ਜਾਂਦੇ ਹਨ, ਉਹਨਾਂ ਨੂੰ ਗਿਣਤੀ ਦੀ ਸਮਝ ਹੁੰਦੀ ਹੈ ਤੇ ਉਹਨਾਂ ਦੇ ਕੋਲ ਰਚਨਾਤਮਕ ਫਾਈਨੈਂਸ਼ੀਅਲ ਦਿਮਾਗ ਹੁੰਦਾ ਹੈ। ਜਿਨ੍ਹਾਂ ਲੋਕਾਂ ਨੂੰ ਸਾਰਿਆਂ ਤੋਂ ਵੱਧ ਸਮਾਂ ਲੱਗਦਾ ਹੈ, ਉਹ ਇਹੋ ਜਿਹੇ ਲੋਕ ਹੁੰਦੇ ਹਨ ਜਿਨ੍ਹਾਂ ਨੂੰ ਗਿਣਤੀ ਦੀ ਸਮਝ ਨਹੀਂ ਹੁੰਦੀ ਤੇ ਆਮ ਕਰਕੇ ਉਹਨਾਂ ਨੂੰ ਨਿਵੇਸ਼ ਦੀ ਤਾਕਤ ਦਾ ਅਹਿਸਾਸ ਵੀ ਨਹੀਂ ਹੁੰਦਾ। ਅਮੀਰ ਲੋਕ ਆਮ ਤੌਰ ਤੇ ਰਚਨਾਤਮਕ ਹੁੰਦੇ ਹਨ ਤੇ ਉਹ ਸੋਚ ਵਿਚਾਰ ਕੇ ਖਤਰੇ ਚੁੱਕਦੇ ਨੇ। ਕੈਸ਼ ਫਲੋ ਖੇਡਣ ਵਾਲੇ ਕਈ ਇਹੋ ਜਿਹੇ ਵੀ ਲੋਕ ਹੁੰਦੇ ਹਨ ਜਿਹੜੇ ਇਸ ਖੇਡ 'ਚ ਬੜਾ ਪੈਸਾ ਤਾਂ ਕਮਾ ਲੈਂਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਸ ਪੈਸੇ ਨਾਲ ਉਹ ਕੀ ਕਰਨਗੇ। ਇਹੋ ਜਿਹੇ ਬੜੇ ਲੋਕ ਹਨ ਜਿਨ੍ਹਾਂ ਕੋਲ ਪੈਸਾ ਤਾਂ ਬਹੁਤ ਹੁੰਦਾ ਹੈ ਤੇ ਫਿਰ ਵੀ ਉਹ ਆਰਥਿਕ ਰੂਪ ਤੋਂ ਅੱਗੇ ਨਹੀਂ ਵਧ ਪਾਉਂਦੇ। ਆਪਣੇ ਵਿਕਲਪਾਂ ਨੂੰ ਸੀਮਤ ਕਰ ਲੈਣਾ ਪੁਰਾਣੇ ਵਿਚਾਰਾਂ ਨਾਲ ਚਿਪਕੇ ਰਹਿਣ ਵਾਂਗ ਹੈ।
ਮੈਂ ਕੈਸ਼ ਫਲੋ ਖੇਡਣ ਵਾਲੇ ਲੋਕਾਂ ਨੂੰ ਇਹ ਸ਼ਿਕਾਇਤ ਕਰਦੇ ਸੁਣਿਆ ਕਿ ਠੀਕ ਮੌਕਾ ਦੇਣ ਵਾਲੇ ਕਾਰਡ ਉਹਨਾਂ ਦੇ ਕੋਲ ਨਹੀਂ ਆਉਂਦੇ, ਇਸ ਲਈ ਉਹ ਉੱਥੇ ਦੇ ਉੱਥੇ ਬੈਠੇ ਰਹਿੰਦੇ ਹਨ। ਮੈਂ ਇਹੋ ਜਿਹੇ ਲੋਕਾਂ ਨੂੰ ਵੀ ਜਾਣਦਾ ਜਿਹੜੇ ਅਸਲ ਜ਼ਿੰਦਗੀ ਵਿੱਚ ਵੀ ਇਸੇ ਤਰ੍ਹਾਂ ਹੀ ਕਰਦੇ ਹਨ। ਉਹ ਬੈਠ ਕੇ ਠੀਕ ਮੌਕਾ ਆਉਣ ਦਾ ਇੰਤਜ਼ਾਰ ਕਰਦੇ ਨੇ, ਇਸ ਲਈ ਉਹ ਉੱਥੇ ਬੈਠੇ ਰਹਿੰਦੇ ਹਨ। ਮੈਂ ਅਸਲ ਜ਼ਿੰਦਗੀ ਵਿੱਚ ਵੀ ਇਹੋ ਜਿਹੇ ਲੋਕਾਂ ਨੂੰ ਜਾਣਦਾ ਜਿਹੜੇ ਇੰਝ ਹੀ ਕਰਦੇ ਨੇ। ਉਹ ਮਹਾਨ ਅਵਸਰ ਨੂੰ ਦੇਖਦੇ ਹਨ, ਪਰ ਉਹਨਾਂ ਦੇ ਕੋਲ ਪੈਸਾ ਨਹੀਂ ਹੁੰਦਾ। ਜ਼ਿਆਦਾਤਰ ਲੋਕਾਂ ਦੀ ਜ਼ਿੰਦਗੀ ਵਿੱਚ ਇੱਕ ਵਾਰ ਮਿਲਣ ਵਾਲਾ ਸੁਨਹਿਰੀ ਅਵਸਰ ਉਹਨਾਂ ਦੇ ਸਾਹਮਣੇ ਪਿਆ ਹੋਇਆ ਮਿਲਦਾ ਹੈ, ਪਰ ਉਹ ਉਸ ਨੂੰ ਨਹੀਂ ਦੇਖ ਪਾਉਂਦੇ। ਇੱਕ ਸਾਲ ਬਾਅਦ ਉਹਨਾਂ ਨੂੰ ਇਸ ਦਾ ਪਤਾ ਚੱਲਦਾ ਹੈ, ਉਦੋਂ ਤੱਕ ਬਾਕੀ ਦੇ ਸਾਰੇ ਲੋਕ ਅਮੀਰ ਬਣ ਜਾਂਦੇ ਨੇ। ਜੇਕਰ ਮੌਕੇ ਤੁਹਾਡੇ ਸਾਹਮਣੇ ਨਹੀਂ ਆ ਰਹੇ ਹਨ, ਤਾਂ ਤੁਸੀਂ ਆਪਣੀ ਆਰਥਿਕ ਸਥਿਤੀ ਨੂੰ ਸੁਧਾਰਨ ਵਾਸਤੇ ਕੀ ਕਰ ਸਕਦੇ ਹੋ? ਆਪਣੇ ਆਪ ਨੂੰ ਸਵਾਲ ਪੁੱਛੋ। ਜੇਕਰ ਕੋਈ ਮੌਕਾ ਤੁਹਾਡੀ ਗੋਦੀ ਵਿੱਚ ਆ ਰਿਹਾ ਹੈ, ਤਾਂ ਤੁਹਾਡੇ ਕੋਲ ਪੈਸਾ ਨਹੀਂ ਹੈ ਤੇ ਬੈਂਕ ਵਾਲੇ ਤੁਹਾਨੂੰ ਉਧਾਰ ਨਹੀਂ ਦੇ ਰਹੇ, ਤਾਂ ਤੁਸੀਂ ਉਸ ਮੌਕੇ ਦਾ ਫਾਇਦਾ ਕਿਵੇਂ ਉਠਾ ਸਕਦੇ ਹੋ? ਜੇਕਰ ਤੁਹਾਡਾ ਅੰਦਾਜ਼ਾ ਗਲਤ ਹੈ ਤੇ ਜੇਕਰ ਤੁਸੀਂ ਜਿਸ ਦੀ ਆਸ ਕਰਦੇ ਹੋ ਉਹ ਨਹੀਂ ਹੁੰਦਾ, ਤਾਂ ਤੁਸੀਂ ਕਿਵੇਂ ਇੱਕ ਨਿੰਬੂ ਤੋਂ ਲੱਖਾਂ 'ਚ ਬਦਲ ਸਕਦੇ ਹੋ? ਇਹੀ ਫਾਈਨੈਂਸ਼ੀਅਲ ਬੁੱਧੀ ਹੈ। ਤੁਸੀਂ ਇੱਕ ਨਿੰਬੂ ਨੂੰ ਲੱਖਾਂ 'ਚ ਬਦਲਣ ਲਈ ਕਿੰਨੇ ਵੱਖ-ਵੱਖ ਤਰ੍ਹਾਂ ਦੇ ਆਰਥਿਕ ਸਮਾਧਾਨ ਲੱਭ ਸਕਦੇ ਹੋ? ਇਸ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੇ ਪੈਸਿਆਂ ਦੀ ਸਮੱਸਿਆਵਾਂ ਨੂੰ ਸੁਲਝਾਉਣ 'ਚ ਕਿੰਨੇ ਰਚਨਾਤਮਕ ਹੋ। ਜ਼ਿਆਦਾਤਰ ਲੋਕ ਕੇਵਲ ਇੱਕ ਸਮਾਧਾਨ ਜਾਣਦੇ ਹਨ: ਕਰੜੀ ਮਿਹਨਤ ਕਰੋ, ਬਚਤ ਕਰੋ ਤੇ ਉਧਾਰ ਲਓ। ਬਹੁਤ ਘੱਟ ਲੋਕ ਇਹ ਸਮਝ ਪਾਉਂਦੇ ਹਨ ਕਿ ਕਿਸਮਤ ਵੀ ਅਸੀਂ ਬਣਾਉਂਦੇ ਹਾਂ, ਜਿਵੇਂ ਕਿ ਪੈਸਾ ਬਣਾਇਆ ਜਾਂਦਾ। ਜੇਕਰ ਤੁਸੀਂ ਜ਼ਿਆਦਾ ਨਸੀਬ ਵਾਲੇ ਬਣਨਾ ਤੇ ਜ਼ਿਆਦਾ ਪੈਸਾ ਬਣਾਉਣਾ ਚਾਹੁੰਦੇ ਹੋ, ਤਾਂ ਕਰੜੀ ਮਿਹਨਤ ਕਰਨ ਤੋਂ ਇਲਾਵਾ ਤੁਹਾਡੀ ਫਾਈਨੈਂਸ਼ੀਅਲ ਬੁੱਧੀ ਮਹੱਤਵਪੂਰਨ ਹੈ। ਸਾਡੇ ਕੋਲ ਜਿਹੜੀ ਇਕਲੌਤੀ ਸਭ ਤੋਂ ਜ਼ਿਆਦਾ ਬਲਸ਼ਾਲੀ ਪੂੰਜੀ ਹੈ, ਉਹ ਹੈ ਸਾਡਾ ਦਿਮਾਗ। ਜੇਕਰ ਇਸ ਨੂੰ ਚੰਗੀ ਤਰ੍ਹਾਂ ਟ੍ਰੇਨ ਕਰ ਦਿੱਤਾ ਜਾਵੇ, ਤਾਂ ਇਹ ਇੱਕ ਪਲ ਅੰਦਰ ਢੇਰ ਸਾਰੀ ਦੌਲਤ ਬਣਾ ਸਕਦਾ ਹੈ। ਇੰਨੀ ਦੌਲਤ ਜਿਹੜੀ ਤਿੰਨ ਸੌ ਸਾਲ ਪਹਿਲਾਂ ਦੇ ਰਾਜਿਆਂ ਰਾਣੀਆਂ ਨੇ ਸੁਪਨੇ 'ਚ ਵੀ ਨਹੀਂ ਦੇਖੀ ਸੀ। ਇੱਕ ਅਨਟ੍ਰੇਨਡ ਵਿਅਕਤੀ ਬਹੁਤ ਜ਼ਿਆਦਾ ਗਰੀਬੀ ਬਣਾ ਸਕਦਾ ਹੈ, ਜਿਹੜੀ ਪੀੜ੍ਹੀ ਦਰ ਪੀੜ੍ਹੀ ਚੱਲਣ ਕਾਰਨ ਕਈ ਪੀੜ੍ਹੀਆਂ ਤੱਕ ਗਰੀਬੀ ਬਣੀ ਰਹਿ ਸਕਦੀ ਹੈ। ਸੂਚਨਾ ਦੇ ਇਸ ਯੁੱਗ 'ਚ ਪੈਸਾ ਮਿੰਟਾਂ ਵਿੱਚ ਬਣ ਜਾਂਦਾ ਹੈ। ਕੁਝ ਲੋਕ ਤਾਂ ਜ਼ੀਰੋ ਤੋਂ ਸ਼ੁਰੂ ਕਰਕੇ ਬੜੇ ਹੈਰਾਨੀਜਨਕ ਢੰਗ ਨਾਲ ਅਮੀਰ ਹੋ ਜਾਂਦੇ ਹਨ। ਇਸ ਲਈ ਮੈਂ ਆਪਣੀ ਫਾਈਨੈਂਸ਼ੀਅਲ ਬੁੱਧੀ ਦਾ ਨਿਵੇਸ਼ ਕਰਦਾ ਹਾਂ ਤੇ ਆਪਣੀ ਸਭ ਤੋਂ ਸ਼ਕਤੀਸ਼ਾਲੀ ਸੰਪਤੀ ਨੂੰ ਵਿਕਸਿਤ ਕਰਦਾ ਹਾਂ। ਮੈਂ ਹਿੰਮਤ ਨਾਲ ਅੱਗੇ ਵਧਣ ਵਾਲੇ ਲੋਕਾਂ ਦੇ ਨਾਲ ਹੋਣਾ ਚਾਹੁੰਦਾ, ਮੈਂ ਪਿੱਛੇ ਰਹਿ ਜਾਣ ਵਾਲੇ ਲੋਕਾਂ ਨਾਲ ਨਹੀਂ ਰਹਿਣਾ ਚਾਹੁੰਦਾ। ਮੈਂ ਪੈਸੇ ਬਣਾਉਣ ਦਾ ਇੱਕ ਸੌਖਾ ਜਿਹਾ ਉਦਾਹਰਨ ਦਿੰਦਾ। ਉੱਨੀ ਸੌ ਨੱਬੇ ਦੇ ਦਹਾਕੇ 'ਚ ਸ਼ੁਰੂਆਤ 'ਚ ਫਿਨਿਕਸ ਦੀ ਅਰਥ ਵਿਵਸਥਾ ਬੜੀ ਮਾੜੀ ਸੀ। ਮੈਂ Good Morning America T V serial ਦੇਖ ਰਿਹਾ ਸੀ, ਜਦੋਂ ਇੱਕ ਫਾਈਨੈਂਸ਼ੀਅਲ ਪਲਾਨਰ ਆਇਆ ਤੇ ਉਸਨੇ ਬੜੀ ਨਿਰਾਸ਼ਾਵਾਦੀ ਭਵਿੱਖਬਾਣੀ ਕਰੀ।
ਉਸ ਦੀ ਸਲਾਹ ਸੀ, ਪੈਸੇ ਬਚਾਓ, ਹਰ ਮਹੀਨੇ ਸੌ ਡਾਲਰ ਬਚਾਓ ਤੇ ਚਾਲੀ ਸਾਲਾਂ 'ਚ ਤੁਸੀਂ ਵੀ ਕਰੋੜਪਤੀ ਬਣ ਸਕਦੇ ਹੋ। ਖੈਰ, ਹਰ ਮਹੀਨੇ ਇੱਕ ਨਿਸ਼ਚਿਤ ਰਕਮ ਬਚਾਉਣਾ ਵੀ ਇੱਕ ਚੰਗਾ ਵਿਚਾਰ ਹੈ। ਇਹ ਇੱਕ ਵਿਕਲਪ ਹੈ। ਇਹ ਇਹੋ ਜਿਹਾ ਵਿਕਲਪ ਜਿਸ ਨੂੰ ਬੜੇ ਲੋਕ ਮੰਨ ਲੈਣਗੇ। ਸਮੱਸਿਆ ਇਹ ਹੈ ਕਿ ਇਸ ਤਰ੍ਹਾਂ ਕਰਨ ਨਾਲ ਆਦਮੀ ਇਹ ਨਹੀਂ ਜਾਣ ਪਾਉਂਦਾ ਕਿ ਉਸ ਦੇ ਆਲੇ-ਦੁਆਲੇ ਕੀ ਹੋ ਰਿਹਾ ਹੈ। ਉਹ ਆਪਣੇ ਪੈਸੇ 'ਚ ਜ਼ਿਆਦਾ ਮਹੱਤਵਪੂਰਨ ਵਾਧੇ ਦੇ ਵੱਡੇ ਮੌਕਿਆਂ ਦਾ ਫਾਇਦਾ ਨਹੀਂ ਚੁੱਕ ਪਾਉਂਦਾ। ਦੁਨੀਆ ਉਸ ਦੇ ਕੋਲੋਂ ਲੰਘ ਕੇ ਅੱਗੇ ਵਧ ਜਾਂਦੀ ਹੈ। ਜਿਵੇਂ ਮੈਂ ਕਿਹਾ, ਅਰਥ ਵਿਵਸਥਾ ਉਸ ਸਮੇਂ ਬੜੇ ਬੁਰੇ ਦੌਰ 'ਚ ਸੀ। ਮੇਰਾ ਕਾਫੀ ਪੈਸਾ ਉਸ ਸਮੇਂ ਸਟਾਕ ਮਾਰਕੀਟ 'ਚ ਫਸਿਆ ਹੋਇਆ ਸੀ। ਮੇਰੇ ਕੋਲ ਨਗਦ ਪੈਸੇ ਨਹੀਂ ਸਨ, ਕਿਉਂਕਿ ਹਰ ਕੋਈ ਵੇਚ ਰਿਹਾ ਸੀ, ਇਸ ਲਈ ਮੈਂ ਖਰੀਦ ਰਿਹਾ ਸੀ। ਮੈਂ ਪੈਸੇ ਬਚਾ ਨਹੀਂ ਸੀ ਰਿਹਾ, ਮੈਂ ਨਿਵੇਸ਼ ਕਰ ਰਿਹਾ ਸੀ। ਇਹ ਇੱਕ ਅਮੀਰ ਲੋਕਾਂ ਦੀ ਬਹੁਤ ਚੰਗੀ ਸੋਚ ਹੈ। ਜਦੋਂ ਵੀ ਕੋਈ ਚੀਜ਼ ਡਾਵਾਡੋਲ ਹੁੰਦੀ ਹੈ, ਅਮੀਰ ਲੋਕ ਉਦੋਂ ਆਪਣੀਆਂ ਚੀਜ਼ਾਂ ਵੇਚਦੇ ਨਹੀਂ, ਸਗੋਂ ਜੋ ਵੀ ਉਹਨਾਂ ਦੇ ਕੋਲ ਨਗਦ ਕੈਸ਼ ਹੁੰਦਾ ਜਾਂ ਮਾੜੀਆਂ ਮੋਟੀਆਂ ਚੀਜ਼ਾਂ ਇੱਧਰ ਉੱਧਰ ਕਰਕੇ ਉਹ ਚੀਜ਼ਾਂ ਖਰੀਦਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਆਉਣ ਵਾਲੇ ਕੁਝ ਸਮੇਂ ਬਾਅਦ ਇਹਨਾਂ ਚੀਜ਼ਾਂ ਨੇ ਦੁਬਾਰਾ ਤੋਂ ਸੰਤੁਲਨ ਬਣਾ ਲੈਣਾ, ਕਿਉਂਕਿ ਉਹ ਭਵਿੱਖ ਨਹੀਂ ਦੇਖ ਸਕਦੇ, ਪਰ ਉਹਨਾਂ ਨੂੰ ਆਪਣੀ ਫਾਈਨੈਂਸ਼ੀਅਲ ਬੁੱਧੀ ਉੱਤੇ ਮਾਣ ਹੁੰਦਾ। ਉਹਨਾਂ ਨੇ ਇਹ ਚੀਜ਼ਾਂ ਦੇਖੀਆਂ ਹੁੰਦੀਆਂ, ਸਿੱਖੀਆਂ ਹੁੰਦੀਆਂ, ਆਪਣੇ ਦਿਮਾਗ ਨਾਲ ਉਹਨਾਂ ਚੀਜ਼ਾਂ ਨੂੰ ਸੰਤੁਲਨ ਕਰਦੇ ਨੇ। ਤੇ ਮੇਰੇ ਵਰਗੇ ਜਾਂ ਕੋਈ ਵੀ ਮਿਡਲ ਕਲਾਸ ਲੋਕ ਨੇ, ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਹੁੰਦਾ। ਉਹ ਖਬਰਾਂ 'ਤੇ ਯਕੀਨ ਕਰਦੇ ਆ ਤੇ ਆਪਣੀਆਂ ਚੀਜ਼ਾਂ ਇੱਕ ਦੂਜੇ ਨੂੰ ਦੇਖ ਕੇ ਵੇਚਣੀਆਂ ਸ਼ੁਰੂ ਕਰਦੇ ਆ, ਕਿਉਂਕਿ ਬਹੁਤ ਲੋਕਾਂ ਨੂੰ ਮੈਂ ਦੇਖਿਆ ਜੋ ਵੇਚਣ ਤੋਂ ਬਾਅਦ ਆਪਣੀਆਂ ਸੰਪਤੀਆਂ ਦੀ ਵੈਲਿਊ ਦੇਖਦੇ ਰਹਿੰਦੇ ਨੇ ਕਿ ਉਹ ਚੀਜ਼ ਮੈਂ ਇੰਨੇ 'ਚ ਵੇਚੀ ਸੀ ਤੇ ਹੁਣ ਉਹਦੀ ਕੀਮਤ ਆਹ। ਸਾਡੇ ਕੋਲੇ ਬਸ ਇੱਕ ਪਾਸਟ ਰਹਿ ਗਿਆ, ਕਿਉਂਕਿ ਪਾਸਟ ਕਦੇ ਵੀ ਸਾਨੂੰ ਸੁੱਖ ਨਹੀਂ ਦੇ ਸਕਦਾ। ਤਾਂ ਅਮੀਰ ਲੋਕਾਂ ਦੀ ਪੈਸਿਆਂ ਦੀ ਕਾਢ ਕੱਢਣ ਦਾ ਤਰੀਕਾ ਇਹੀ ਹੈ, ਜਦੋਂ ਸ੍ਰਿਸ਼ਟੀ ਦੇ ਵਿੱਚ ਕੋਈ ਉਥਲ-ਪੁਥਲ ਹੁੰਦੀ ਹੈ, ਉਦੋਂ ਚੀਜ਼ਾਂ ਖਰੀਦੋ, ਵੇਚੋ ਨਾ। ਆਪਣੇ ਚੈਨਲ ਦੇ ਨਾਲ ਬਣੇ ਰਹੋ। ਬਹੁਤ ਜਲਦ ਚੈਪਟਰ ਨੰਬਰ ਅਗਲਾ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ ਜੀ।